ਹਾਂਜੀ, ਕੀ ਹਾਲ ਆ? ਹੋਰ ਠੀਕ ਠਾਕ? ਅੱਛਾ, ਮੈਂ ਕੱਲ੍ਹ ਇੱਕ ਰੀਲ ਪਾਈ ਸੀਗੀ ਵੀ ਮੇਰੋ, ਹਨਾ, ਵੀ ਨਵੇਂ ਪੇਪਰਾਂ ਦਾ ਕੀ ਮਾਹੌਲ ਆ। ਨਵੇਂ ਪੇਪਰਾਂ ਦਾ ਮੈਂ ਤੁਹਾਨੂੰ ਦੱਸਿਆ ਸੀਗਾ ਬਈ ਜਿਹੜੇ 9 ਮਹੀਨੇ ਵਾਲੇ ਪੇਪਰ ਆ ਨਾ, ਉਹਨਾਂ ਦਾ ਕੰਮ ਰਿਸਕੀ ਆ। ਰਿਸਕੀ ਮਤਲਬ ਇਹ ਨਹੀਂ ਵੀ ਡਰਨ ਦੀ ਲੋੜ ਨਹੀਂ ਗੀ। ਕਈ ਮੇਰੇ ਵੀਰ ਬਹੁਤ ਮੈਸੇਜ ਆਏ, ਭਾਈ 9 ਮਹੀਨੇ ਵਾਲੇ ਪੇਪਰ ਨਾ ਭਰਾਏ ਗਏ, ਪੱਕੇ ਨਹੀਂ ਹੋਇਆ ਜਾਣਾ। ਭਰਾਓ, ਪਰ ਸਹੀ ਬੰਦੇ ਤੋਂ ਭਰਾਓ। ਸਹੀ ਬੰਦੇ ਤੋਂ ਕਹਿਣ ਦਾ ਮਤਲਬ ਆ ਵੀ ਜਿਹੜਾ ਬੰਦਾ ਤੁਹਾਡੀ ਗਰੰਟੀ ਲਵੇ ਬਈ ਤੁਹਾਡਾ ਜਿਹੜਾ ਕੰਤਰਾਤੋ ਚੱਲੂਗਾ, ਲੰਬਾ ਚੱਲੂਗਾ ਮਾਲਕ। ਕਿਉਂਕਿ ਇਹਦੇ ਵਿੱਚ ਇਹ ਹੋ ਜਾਂਦਾ ਵੀ ਜੇ ਤਾਂ ਮਾਲਕ ਤੁਹਾਨੂੰ ਕੰਮ ਤੇ ਵਾਕਈ ਰੱਖਦਾ, ਲੰਮਾ ਕੰਮ ਚੱਲਦਾ ਮਾਲਕ ਦੇ ਨਾਲ, ਪਹਿਲੇ ਦੇ ਨਾਲ, ਫੇਰ ਤੁਸੀਂ ਪੱਕੇ ਹੋ ਸਕੋਗੇ, ਹਨਾ। ਤੇ ਜੇ ਤੁਸੀਂ ਕਹੋ ਵੀ ਆਪਾਂ 3 ਮਹੀਨੇ ਦੇ ਬੂਸ ਤੇ ਲੈ ਕੇ ਤੇ ਬਸ ਉਸ ਤੋਂ ਬਾਅਦ ਦਮਾਂਦਾ ਕਰਕੇ ਪੱਕੇ ਹੋ ਜਾਵਾਂਗੇ, ਉਹ ਕੰਮ ਖਤਮ ਕਰਤਾ। ਸੋ ਇਹਦੇ ਵਿੱਚ ਡਰਨ ਦੀ ਲੋੜ ਨਹੀਂ। ਜੇਕਰ ਮਾਲਕ ਸਹੀ ਆ, ਤੁਹਾਡਾ ਏਜੰਟ ਸਹੀ ਆ, ਵੀ ਕਹਿੰਦਾ ਵੀ ਪੱਕੇ ਕਰਾ ਕੇ ਦਊਗਾ, ਵੀ ਲੰਮਾ ਕੰਤਰਾਤੋ ਚੱਲੂਗਾ, ਫੇਰ ਸਾਰਾ ਕੁਝ ਓਕੇ ਆ, ਹਨਾ। ਇਹ 'ਚ ਡਰਨ ਦੀ ਲੋੜ ਨਹੀਂ ਵੀ 9 ਮਹੀਨੇ ਵਾਲੇ ਪੱਕੇ ਨਹੀਂ ਹੋਣਗੇ, ਹੋਣਗੇ, ਪਰ ਉਹਦੇ ਵਾਸਤੇ ਕੰਤਰਾਤੋ ਜਿਹੜਾ ਕੰਮ ਦਾ ਕੰਟਰੈਕਟ ਆ, ਉਹ ਲੰਮਾ ਚੱਲਣਾ ਚਾਹੀਦਾ ਤੁਹਾਡਾ ਉਸੇ ਮਾਲਕ ਦੇ ਨਾਲ, ਪਹਿਲੇ ਦੇ ਨਾਲ, ਜਿਹਦੇ ਰਾਹੀਂ ਤੁਸੀਂ ਆ ਰਹੇ ਆ। ਠੀਕ ਆ, ਇਹ ਥੋੜ੍ਹਾ ਜਿਹਾ ਕਨਫਿਊਜ਼ਨ ਸੀ ਵੀਰਾਂ ਨੂੰ, ਤੇ ਬਾਕੀ ਅਗਲੀ ਵੀਡੀਓ ਵਿੱਚ ਦੱਸਾਂਗੇ ਬਾਕੀ ਗੱਲਬਾਤ ਸਾਰੀ।